ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਪਵਿੱਤਰ ਬਚਨਾਂ ਭਰੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਲਈ ਹੈ ਜੋ ਦਿਲੋਂ ਤਾਂ ਪਰਮਾਤਮਾ ਨੂੰ ਪਿਆਰ ਕਰਦੇ ਹਨ, ਪਰ ਦਿਨਚਰਿਆ ਦੀ ਦੌੜ ਭੱਜ ਵਿੱਚ ਇੰਨਾ ਵਿਅਸਤ ਹੋ ਜਾਂਦੇ ਹਨ ਕਿ ਉਹ ਆਪਣੇ ਮਾਲਕ, ਆਪਣੇ ਕਰਤਾਰ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਕਈ ਵਾਰ ਲੋਕ ਦੁਖੀ ਹੋ ਕੇ ਆਖਦੇ ਹਨ ਕਿ ਸਾਡੀ ਜ਼ਿੰਦਗੀ ਇੰਨੀ ਵਿਅਸਤ ਹੋ ਗਈ ਹੈ ਕਿ ਸਾਡੀਆਂ ਜ਼ਿੰਮੇਵਾਰੀਆਂ ਇੰਨੀਆਂ ਭਾਰੀਆਂ ਹੋ ਗਈਆਂ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਹੀ ਨਹੀਂ ਸਕਦੇ। ਕੋਈ ਦਫ਼ਤਰ ਜਾਂ ਕੰਮ 'ਤੇ ਸਵੇਰੇ ਚਲੇ ਜਾਂਦੇ ਹਨ, ਕੋਈ ਰਾਤੀ ਦੇਰ ਤੱਕ ਕੰਮ ਕਰਦੇ ਹਨ। ਪਰਮਾਤਮਾ ਨੂੰ ਯਾਦ ਕਰਨ ਦੀ ਇੱਛਾ ਹੋਣ ਦੇ ਬਾਵਜੂਦ ਵੀ ਥਕਾਵਟ ਜਾਂ ਆਲਸ ਉਹਨਾਂ ਨੂੰ ਰੋਕ ਲੈਂਦਾ ਹੈ। ਅਸੀਂ ਵੇਖਦੇ ਹਾਂ ਕਿ ਘਰ ਆ ਕੇ ਅਸੀਂ ਖਾਣ ਪੀਣ ਤੋਂ ਬਾਅਦ ਤੁਰੰਤ ਸੌਂ ਜਾਂਦੇ ਹਾਂ। ਕਦੇ ਮਨ ਵਿੱਚ ਵੀ ਨਹੀਂ ਆਉਂਦਾ ਕਿ ਰਾਤ ਦੀ ਸ਼ਾਂਤ ਸ਼ਾਂਤ ਘੜੀ 'ਚ ਆਪਣੇ ਪਰਮਾਤਮਾ ਨੂੰ ਯਾਦ ਕਰੀਏ। ਇਹ ਸੱਚ ਹੈ ਕਿ ਸਰੀਰ ਦੀ ਥਕਾਵਟ ਕਈ ਵਾਰ ਰੁਕਾਵਟ ਬਣ ਜਾਂਦੀ ਹੈ। ਬਹੁਤ ਸਾਰੇ ਸਾਧ ਸੰਗਤ ਦੇ ਭੈਣ ਭਰਾ ਕਹਿੰਦੇ ਹਨ ਕਿ ਉਹਨਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ। ਕੋਈ ਕਹਿੰਦਾ ਹੈ ਕਿ ਉਹਨਾਂ ਨੂੰ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਕੋਈ ਆਖਦਾ ਹੈ ਕਿ ਬੈਠਣ ਦੀ ਹਾਲਤ ਨਹੀਂ ਰਹਿੰਦੀ। ਇਹਨਾਂ ਸਾਰੇ ਬਹਾਨਿਆਂ ਦੇ ਪਿੱਛੇ ਅਸਲ ਵਿੱਚ ਸਾਡਾ ਆਲਸੀ ਮਨ ਲੁਕਿਆ ਹੋਇਆ ਹੈ। ਇਹ ਸਾਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਠੀਕ ਕਰ ਰਹੇ ਹਾਂ, ਪਰ ਸੱਚਾਈ ਇਹ ਹੈ ਕਿ ਅਸੀਂ ਜਦ ਤੱਕ ਅੰਦਰੋਂ ਆਪਣਾ ਮਨ ਨਹੀਂ ਬਦਲਦੇ, ਤਦ ਤੱਕ ਅਸੀਂ ਕਦੇ ਵੀ ਪਰਮਾਤਮਾ ਦੀ ਯਾਦ ਵਿੱਚ ਨਹੀਂ ਜੁੜ ਸਕਦੇ। ਜੇਕਰ ਸਰੀਰ ਦੀ ਥਕਾਵਟ ਹੀ ਵਧੀਕ ਹੈ ਤਾਂ ਕੀ ਅਸੀਂ ਦਿਨ ਭਰ ਦੇ ਕੰਮਾਂ ਨੂੰ ਵੀ ਨਹੀਂ ਛੱਡ ਦਿੰਦੇ? ਜਾਂ ਛੱਡ ਦਿੰਦੇ ਹੋ ਤਾਂ ਫਿਰ ਰੱਬ ਦੀ ਯਾਦ ਨੂੰ ਕਿਉਂ ਪਿੱਛੇ ਕਰ ਦਿੰਦੇ ਹੋ? ਸੰਤ ਮਹਾਂਪੁਰਖ ਸਾਨੂੰ ਸਮਝਾਉਂਦੇ ਹਨ ਕਿ ਭਾਈ, ਬਹਾਨਿਆਂ ਨਾਲ ਨਹੀਂ ਬਣਦਾ। ਸਾਰੀ ਦੁਨੀਆ ਦੀ ਦੌਲਤ, ਰਿਸ਼ਤੇਦਾਰ, ਦੋਸਤ, ਇਹ ਸਾਰੇ ਔਖੇ ਵੇਲੇ ਛੱਡ ਜਾਂਦੇ ਹਨ। ਸੱਚਾਈ ਸਹਾਈ ਤਾਂ ਕੇਵਲ ਇੱਕ ਹੈ, ਨਾਮ ਦੀ ਕਮਾਈ। ਜੇ ਨਾਮ ਦੀ ਕਮਾਈ ਹੋਈ ਤਾਂ ਔਖੇ ਰਾਹ ਸੌਖੇ ਹੋ ਜਾਣਗੇ, ਸਾਰੇ ਰਿਸ਼ਤੇਦਾਰ ਤੁਹਾਡੇ ਰਹਿਣਗੇ। ਪਰ ਜੇਕਰ ਸਿਰਫ ਤੁਸੀਂ ਕਮਾਈ ਨੂੰ ਹੀ ਅਹਿਮੀਅਤ ਦਿੱਤੀ ਤਾਂ ਤੁਹਾਡੇ ਰਿਸ਼ਤੇਦਾਰ ਤੁਹਾਡੇ ਤੇ ਦੁੱਖਾਂ ਦਾ ਪਹਾੜ ਜ਼ਰੂਰ ਬਣ ਆਵੇਗਾ, ਰਿਸ਼ਤੇਦਾਰ ਵੀ ਤੁਹਾਡੇ ਤੋਂ ਮੂੰਹ ਮੋੜ ਲੈਣਗੇ। ਸਤਿਗੁਰੂ ਜੀ ਆਪੇ ਰਾਹ ਖੋਲ ਦੇਣਗੇ ਜੇਕਰ ਤੁਸੀਂ ਨਾਮ ਦੀ ਕਮਾਈ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਓਗੇ। ਨਾਮ ਬਿਨਾਂ ਜੀਵਨ ਅਧੂਰਾ ਹੈ। ਸੰਸਾਰੀ ਧੰਦਿਆਂ ਦੇ ਚੱਕਰਵਿਊ ਵਿੱਚ ਫਸ ਕੇ ਜੇ ਅਸੀਂ ਨਾਮ ਨੂੰ ਵਿਸਾਰ ਦਿਆਂਗੇ ਤਾਂ ਅੰਤ ਵੇਲੇ ਕੋਈ ਰਾਹ ਨਹੀਂ ਮਿਲੇਗਾ। ਜਿਸ ਵਿਅਕਤੀ ਨੇ ਨਾਮ ਜਪਿਆ, ਉਹ ਦੁੱਖ ਵਿੱਚ ਵੀ ਸੁੱਖ ਮਹਿਸੂਸ ਕਰਦਾ ਹੈ, ਸ਼ਾਂਤ ਰਹਿੰਦਾ ਹੈ, ਰੱਬ ਦੀ ਰਹਿਮਤ ਵਿੱਚ ਜਿਉਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਕਹਿੰਦੇ ਹਨ ਕਿ ਅਸੀਂ ਜੇ ਨਾਮ ਦੀ ਕਮਾਈ ਨਹੀਂ ਕਰੀ ਤਾਂ ਦੁਨੀਆ ਦੀਆਂ ਕਮਾਈਆਂ ਵਿਅਰਥ ਹਨ। ਅਸਲ ਜੀਵਨ ਦੀ ਸ਼ੁਰੂਆਤ ਤਾਂ ਅੰਮ੍ਰਿਤ ਵੇਲੇ ਦੀ ਸੱਚੀ ਬੰਦਗੀ ਨਾਲ ਹੁੰਦੀ ਹੈ।
ਇਹ ਕੋਈ ਛੂਟ ਵਾਲਾ ਹੁਕਮ ਨਹੀਂ ਹੈ। ਹਰ ਗੁਰਸਿੱਖ ਲਈ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨੀ ਹੀ ਕਰਨੀ ਹੈ। ਜਿਵੇਂ ਇੱਕ ਵਿਅਕਤੀ ਆਪਣੇ ਕੰਮ ਧੰਦਿਆਂ ਲਈ ਸਵੇਰੇ ਤੜਕੇ ਉੱਠ ਕੇ ਜਾਂਦਾ ਹੈ, ਜਿਵੇਂ ਕਿਸੇ ਵਿਦਿਆਰਥੀ ਨੂੰ ਪੜ੍ਹਾਈ ਦੇ ਲਈ ਆਪਣੇ ਸਵੇਰੇ ਉੱਠਣਾ ਜ਼ਰੂਰੀ ਹੈ, ਉਸੇ ਤਰ੍ਹਾਂ ਗੁਰਸਿੱਖ ਲਈ ਨਾਮ ਜਪਣਾ ਲਾਜ਼ਮੀ ਹੈ। ਜਦੋਂ ਇਹ ਗੱਲ ਮਨ ਵਿੱਚ ਡਿੱਗ ਜਾਂਦੀ ਹੈ ਕਿ ਮੈਨੂੰ ਇਹ ਕੰਮ ਕਰਨਾ ਹੀ ਕਰਨਾ ਹੈ, ਤਦ ਮਨ ਹਾਰ ਜਾਂਦਾ ਹੈ, ਥਕਾਵਟ ਹਾਰ ਜਾਂਦੀ ਹੈ। ਸਤਿਗੁਰੂ ਜੀ ਨੇ ਕਦੇ ਵੀ ਇਹ ਨਹੀਂ ਆਖਿਆ ਕਿ ਤੁਸੀਂ ਘਰ-ਬਾਰ ਛੱਡ ਕੇ ਜੰਗਲ ਚਲੇ ਜਾਓ। ਨਹੀਂ, ਉਹਨਾਂ ਨੇ ਤਾਂ ਸਾਨੂੰ ਗ੍ਰਹਿਸਤੀ ਵਿੱਚ ਰਹਿ ਕੇ ਨਾਮ ਜਪਣ ਦੀ ਸਿੱਖਿਆ ਦਿੱਤੀ ਹੈ। ਉਹਨਾਂ ਨੇ ਸਿੱਖਿਆ ਦਿੱਤੀ ਹੈ ਕਿ ਆਪਣੇ ਘਰ ਪਰਿਵਾਰ ਦੀ ਸੰਭਾਲ ਕਰਦੇ ਹੋਏ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਨਾਮ ਜਪੋ। ਪਰਿਵਾਰ ਦੀ ਪ੍ਰਵਿਰਤੀ ਵਿੱਚ ਚੱਲਦੇ ਹੋਏ ਵੀ ਰੱਬ ਨੂੰ ਯਾਦ ਕਰਨਾ ਸੰਭਵ ਹੈ। ਇਹ ਤਾਂ ਉਹੀ ਮਹਾਨ ਰਾਹ ਹੈ ਜੋ ਸਾਡੇ ਦਸਾਂ ਗੁਰੂ ਸਾਹਿਬਾਂ ਨੇ ਸਾਨੂੰ ਵਿਖਾ ਕੇ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਹੱਥੀਂ ਕਿਰਤ ਕੀਤੀ, ਪਰ ਨਾਮ ਵੀ ਜਪਿਆ। ਅਸੀਂ ਉਹਨਾਂ ਦੇ ਰਸਤੇ ਤੇ ਨਹੀਂ ਚੱਲਾਂਗੇ ਤਾਂ ਅਸੀਮ ਖੁਸ਼ੀਆਂ ਕਿਵੇਂ ਪ੍ਰਾਪਤ ਕਰਾਂਗੇ? ਘਰ ਦੇ ਅੰਦਰ ਮਾਵਾਂ, ਭੈਣਾਂ, ਬੀਬੀਆਂ, ਉਹਨਾਂ ਦੀਆਂ ਜ਼ਿੰਮੇਵਾਰੀਆਂ ਘੱਟ ਨਹੀਂ ਹੁੰਦੀਆਂ, ਪਰ ਸੱਚ ਇਹ ਹੈ ਕਿ ਜੇ ਮਨ ਅੰਦਰ ਪਰਮਾਤਮਾ ਦੀ ਯਾਦ ਜਾਗ ਪਈ ਹੋਵੇ ਤਾਂ ਉਹ ਝਾੜੂ ਲਾਉਂਦਿਆਂ, ਰੋਟੀ ਬਣਾਉਂਦਿਆਂ, ਬੱਚਿਆਂ ਨੂੰ ਸੰਭਾਲਦਿਆਂ ਵੀ ਨਾਮ ਜਪ ਸਕਦੀਆਂ ਹਨ। ਇਹ ਕੋਈ ਵੱਡਾ ਕੰਮ ਨਹੀਂ, ਮਨ ਨੂੰ ਲਗਨ ਚਾਹੀਦੀ ਹੈ। ਜਦੋਂ ਰੋਟੀ ਬਣ ਰਹੀ ਹੋਵੇ ਤਾਂ ਵਾਹਿਗੁਰੂ ਵਾਹਿਗੁਰੂ ਦੀ ਧੁਨ ਚੱਲ ਰਹੀ ਹੋਣੀ ਚਾਹੀਦੀ ਹੈ। ਇਹੀ ਪਕਵਾਨ ਫਿਰ ਪ੍ਰਸਾਦ ਬਣ ਜਾਂਦਾ ਹੈ, ਇਹੀ ਘਰ ਗੁਰਦੁਆਰਾ ਬਣ ਜਾਂਦਾ ਹੈ। ਮਹਾਂਪੁਰਖ ਕਹਿੰਦੇ ਨੇ ਕਿ ਅਸੀਂ ਹਰ ਵੇਲੇ ਨਾ ਕਹੀਏ ਕਿ ਸਮਾਂ ਨਹੀਂ ਮਿਲਦਾ। ਸਮਾਂ ਤਾਂ ਆਪਣੇ ਆਪ ਨਹੀਂ ਮਿਲਦਾ, ਕੱਢਣਾ ਪੈਂਦਾ ਹੈ। ਜਦੋਂ ਕੰਮ ਤੇ ਜਾਂਦੇ ਹੋ, ਜਦ ਰਸਤੇ 'ਚ ਹੋ, ਜਦ ਗੱਡੀ ਚਲਾ ਰਹੇ ਹੋ ਜਾਂ ਬੱਸ 'ਚ ਹੋ, ਉੱਥੇ ਵੀ ਤੁਸੀਂ ਨਾਮ ਜਪ ਸਕਦੇ ਹੋ। ਰੱਬ ਦੀ ਯਾਦ ਕਦੇ ਬੈਠਣ ਦੀ ਮੁਹਤਾਜ ਨਹੀਂ ਹੁੰਦੀ। ਕੰਮ ਕਰਦੇ ਕਰਦੇ ਵੀ ਜੇ ਨਾਮ ਚਿੱਤ ਵਿੱਚ ਚੱਲ ਰਿਹਾ ਹੋਵੇ ਤਾਂ ਉਹ ਕੰਮ ਆਪਣੇ ਆਪ ਵਿੱਚ ਇਬਾਦਤ ਬਣ ਜਾਂਦਾ ਹੈ। ਮਨ ਥੱਕਦਾ ਨਹੀਂ, ਸਰੀਰ ਹੌਲਾ ਹੋ ਜਾਂਦਾ ਹੈ। ਸੋ ਭੈਣਾਂ ਬੀਬੀਆਂ ਨੂੰ ਇਹ ਵੀ ਸਿੱਖਣਾ ਹੋਵੇਗਾ ਕਿ ਘਰ ਦੇ ਕੰਮ ਕਰਦਿਆਂ ਹੋਇਆਂ ਨਾਮ ਕਿਵੇਂ ਜਪਣਾ ਹੈ। ਰੋਟੀ ਬਣਾਉਂਦਿਆਂ, ਰੋਟੀ ਸੁਕਾਉਂਦਿਆਂ, ਸਾਫ਼ ਸਫਾਈ ਕਰਦਿਆਂ, ਲੱਤਾਂ ਵਿੱਚ ਦਰਦ ਹੋਣ ਦੇ ਬਾਵਜੂਦ ਵੀ ਜੇ ਮਨ ਵਿੱਚ ਵਾਹਿਗੁਰੂ ਕਰ ਰਿਹਾ ਹੈ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਾਂ ਰੱਬ ਵੀ ਆਪਣੀ ਰਹਿਮਤ ਕਰਦਾ ਹੈ। ਤੁਹਾਡਾ ਆਲੇ ਦੁਆਲੇ ਦਾ ਵਾਤਾਵਰਨ ਵੀ ਸ਼ੁੱਧ ਹੋ ਜਾਂਦਾ ਹੈ। ਕਈ ਵਾਰ ਆਪਣੇ ਅਣਦੇਖੇ ਸਤਸੰਗ ਨਾਲ ਪੂਰੇ ਪਰਿਵਾਰ ਦੇ ਜੀਵਨ ਵਿੱਚ ਪਵਿੱਤਰਤਾ ਆ ਜਾਂਦੀ ਹੈ। ਤੇ ਸੰਗਤ ਜੀ, ਜੇਕਰ ਕਿਸੇ ਦੇ ਘਰ, ਕੰਮ ਜਾਂ ਕਾਰੋਬਾਰ ਤੇ ਨਜ਼ਰ ਲੱਗ ਗਈ ਹੋਵੇ, ਰੁਕਾਵਟਾਂ ਆ ਰਹੀਆਂ ਹੋਣ, ਲਾਭ ਰੁਕ ਗਿਆ ਹੋਵੇ, ਤਾਂ ਇਹ ਵੀ ਰੱਬ ਦੇ ਨਾਮ ਨਾਲ ਠੀਕ ਹੋ ਸਕਦਾ ਹੈ। ਮਹਾਂਪੁਰਖ ਕਹਿੰਦੇ ਹਨ ਕਿ ਵਾਹਿਗੁਰੂ ਦਾ ਨਾਮ ਇੰਨਾ ਸ਼ਕਤੀਸ਼ਾਲੀ ਦਾਤ ਹੈ ਕਿ ਉਹ ਨਜ਼ਰਾਂ ਦੇ ਪ੍ਰਭਾਵ ਨੂੰ ਵੀ ਤੁਰੰਤ ਨਸ਼ਟ ਕਰ ਦਿੰਦਾ ਹੈ। ਜਿਸ ਕਾਰੋਬਾਰ ਵਿੱਚ ਵਾਹਿਗੁਰੂ ਦੀ ਯਾਦ ਹੋਵੇ, ਜਿਸ ਘਰ ਵਿੱਚ ਨਾਮ ਦੀ ਧੁਨ ਹੋਵੇ, ਉੱਥੇ ਨਜ਼ਰ ਟੂਣਾ ਟੋਟਕਾ ਜਾਂ ਔਰਤ ਮਰਦ ਦੀ ਈਰਖਾ ਕਦੇ ਟਿਕ ਨਹੀਂ ਸਕਦੀ। ਰੋਜ਼ ਸਵੇਰੇ ਮੂਲ ਮੰਤਰ ਜਾਂ ਵਾਹਿਗੁਰੂ ਵਾਹਿਗੁਰੂ ਦਾ 5 ਮਿੰਟ ਜਾਪ ਕਰਨਾ, ਇਹ ਨਜ਼ਰ ਤੋਂ ਬਚਾਅ ਲਈ ਇੱਕ ਅਤਿ ਅਕਸੀਰ ਉਪਚਾਰ ਹੈ। ਜੇਕਰ ਤੁਹਾਨੂੰ ਜਾਪਦਾ ਹੈ ਕਿ ਤੁਹਾਡੇ ਬੱਚਿਆਂ ਦੀ ਬੁੱਧੀ ਦੇ ਉੱਤੇ ਕਿਸੇ ਨੇ ਕੰਟਰੋਲ ਕਰ ਲਿਆ ਹੈ ਜਾਂ ਫਿਰ ਤੁਹਾਡੇ ਘਰ ਦੇ ਕਿਸੇ ਵੀ ਜੀਅ ਦੀ ਮੱਤ ਦੇ ਉੱਤੇ ਪਰਦਾ ਪੈ ਗਿਆ ਹੈ, ਤਾਂ ਤੁਸੀਂ ਅੰਮ੍ਰਿਤ ਵੇਲੇ ਮੂਲ ਮੰਤਰ ਦਾ ਜਾਪ ਜਾਂ ਵਾਹਿਗੁਰੂ ਵਾਹਿਗੁਰੂ 5 ਮਿੰਟ ਜਾਪ ਕਰਨਾ, ਉਸ ਬੰਦੇ ਦਾ, ਉਸ ਬੱਚੇ ਦਾ ਨਾਮ ਜ਼ਰੂਰ ਲੈ ਕੇ ਅਰਦਾਸ ਕਰਨੀ। ਫਿਰ ਵੇਖਣਾ ਇਹ ਨਜ਼ਰ ਤੋਂ ਬਚਾਵ ਤੇ ਮੱਤ ਤੇ ਪਰਦੇ ਦਾ ਜੋ ਵੀ ਤੁਹਾਨੂੰ ਕੋਈ ਵਹਿਮ ਆ, ਇਹ ਸਾਰਾ ਇੱਕ ਉਪਚਾਰ ਹੈ। ਸੋ ਪਿਆਰੀ ਸਾਧ ਸੰਗਤ ਜੀ, ਮੁੱਢ ਦੀ ਗੱਲ ਇਹ ਹੈ ਕਿ ਅਸੀਂ ਆਪਣੇ ਮਨ ਵਿੱਚ ਇਹ ਦ੍ਰਿੜ ਕਰੀਏ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ, ਆਪਣੇ ਪਰਮਪਿਤਾ ਨੂੰ ਯਾਦ ਕਰਨਾ ਹੈ। ਜੇਕਰ ਅਸੀਂ ਰੋਜ਼ ਅੰਦਰੋਂ ਇਹ ਫੈਸਲਾ ਕਰੀਏ ਤਾਂ ਆਲਸ, ਥਕਾਵਟ, ਸਰੀਰਕ ਕਮਜ਼ੋਰੀ ਕੁਝ ਵੀ ਰੋਕ ਨਹੀਂ ਸਕੇਗਾ। ਗੁਰੂ ਸਾਹਿਬ ਨੇ ਸਾਨੂੰ ਰਸਤਾ ਦਿਖਾ ਦਿੱਤਾ ਹੈ, ਸਾਡੇ ਉੱਤੇ ਹੈ ਕਿ ਅਸੀਂ ਕਿੰਨਾ ਚੱਲਦੇ ਹਾਂ। ਰੱਬ ਦੀ ਬਖਸ਼ਿਸ਼ ਮਿਲਣ ਲਈ ਕਦੇ ਵੀ ਦੇਰ ਨਹੀਂ ਹੁੰਦੀ, ਪਰ ਰੁਕਣਾ ਨਹੀਂ ਚਾਹੀਦਾ। ਜਦੋਂ ਮਨ ਸਮਝ ਜਾਂਦਾ ਹੈ ਤਦ ਉਹ ਤਨ ਨੂੰ ਵੀ ਭਜਨ ਕਰਨ ਲਈ ਬਿਠਾ ਲੈਂਦਾ ਹੈ। ਸਤਿਗੁਰੂ ਜੀ ਨੇ ਕਿਹਾ, ਜਿਨ੍ਹਾਂ ਨਾਮ ਧਿਆਇਆ ਗਏ ਮਸੱਕਤ ਘਾਲ। ਆਓ ਅਸੀਂ ਵੀ ਉਹੀ ਰਾਹ ਚੁਣੀਏ, ਅੰਮ੍ਰਿਤ ਵੇਲੇ ਦੇ ਰਾਹ ਨੂੰ ਚੁਣ ਲਿਆ ਜੇਕਰ ਤੁਸੀਂ ਨੇ, ਤਾਂ ਤੁਹਾਡੀ ਜ਼ਿੰਦਗੀ ਦੇ, ਤੁਹਾਡੇ ਘਰ ਦੇ ਸਾਰੇ ਜੋ ਨਜ਼ਰ ਦੋਸ਼ ਨੇ ਜਾਂ ਕੋਈ ਵੀ ਤੁਹਾਡੇ ਬੱਚੇ ਦੀ, ਪਤੀ ਦੀ, ਪਤਨੀ ਦੀ, ਕਿਸੇ ਵੀ ਜੀਅ ਦੇ ਉੱਤੇ ਮੱਤ ਤੇ ਪਰਦਾ ਪਿਆ ਤੁਸੀਂ ਸੋਚਦੇ ਹੋ, ਉਹ ਸਾਰੇ ਇੱਦਾਂ ਦੇ ਮਾੜੇ ਜਿਹੜੇ ਦੁਸ਼ਕਰਮ ਨੇ ਖਤਮ ਹੋ ਜਾਣਗੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇੱਕ ਅੰਮ੍ਰਿਤ ਵੇਲੇ ਦੀ ਰੋਸ਼ਨੀ ਦੇ ਨਾਮ ਦੀਆਂ ਕਹਾਣੀ ਸੁਣਾਉਣ ਜਾ ਰਹੀ ਹਾਂ। ਕਿਸੇ ਸਮੇਂ ਦੀ ਗੱਲ ਹੈ, ਇੱਕ ਰਾਜ ਸੀ ਜਿਸ ਰਾਜ ਦੇ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਉਹ ਰਾਜਾ ਬਹੁਤ ਹੀ ਨਿਆਂਪ੍ਰਿਯ ਰਾਜਾ ਸੀ। ਰਾਜਾ ਬਹੁਤ ਹੀ ਵਧੀਆ ਸੂਬੇਦਾਰ ਸੀ, ਨਿਆਂ ਪ੍ਰੇਮੀ, ਪਰਜਾਵਾਸੀ ਤੇ ਆਪਣੇ ਰਾਜ ਨੂੰ ਸੋਹਣਾ ਬਣਾਉਣ ਲਈ ਦਿਨ ਰਾਤ ਮਿਹਨਤ ਕਰਦਾ ਸੀ। ਪਰ ਇੱਕ ਦੁੱਖ ਦੀ ਗੱਲ ਸੀ ਕਿ ਰਾਜਾ ਅੰਦਰੋਂ ਖਾਲੀ ਸੀ। ਉਸਦੇ ਦਿਲ ਵਿੱਚ ਅਜੀਬ ਕਿਸਮ ਦੀ ਉਤਾਵਲ, ਤਣਾਅ ਅਤੇ ਬੇਸਬਰੀ ਸੀ। ਰਾਣੀ ਰਾਜਕੁਮਾਰੀ ਜਿਹੜੀ ਕਈ ਵਾਰ ਰਾਜੇ ਨਾਲ ਇਹ ਗੱਲ ਕਰਦੀ ਕਿ ਉਹ ਅਕਸਰ ਰਾਤ ਨੂੰ ਬੇਚੈਨ ਕਿਉਂ ਹੋ ਜਾਂਦੇ ਨੇ, ਪਰ ਰਾਜਾ ਹਰ ਵਾਰ ਇਹ ਗੱਲ ਨੂੰ ਟਾਲ ਦਿੰਦਾ ਸੀ, ਇਹ ਤਾਂ ਰਾਜ ਕਰਨ ਵਾਲਿਆਂ ਦੀ ਮਜਬੂਰੀ ਹੁੰਦੀ ਹੈ, ਜਿਹੜਾ ਬੰਦਾ ਰਾਜਾ ਹੈ ਉਸ 'ਤੇ ਪਰਜਾ ਦੀ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ, ਜਿਸ ਕਰਕੇ ਮੈਨੂੰ ਬੇਚੈਨੀ ਲੱਗ ਜਾਂਦੀ ਹੈ। ਪਰ ਰਾਜ ਮਹਿਲ ਵਿੱਚ ਕੰਮ ਕਰਨ ਵਾਲੀਆਂ ਕੁਝ ਦਾਸੀਆਂ ਆਈਆਂ ਹੋਈਆਂ ਸਨ ਬਾਹਰੋਂ, ਜੋ ਸਾਧੂ ਬਾਬਿਆਂ ਦੀ ਸੇਵਾ ਕਰਦੀਆਂ ਸਨ। ਉਹ ਇੱਕ ਦਿਨ ਰਾਣੀ ਕੋਲ ਆਈਆਂ। ਉਹਨਾਂ ਨੇ ਆਖਿਆ, ਰਾਣੀ ਮਾਈ, ਅਸੀਂ ਇੱਕ ਅਜਿਹੇ ਸਾਧੂ ਮਹਾਰਾਜ ਦੇ ਚਰਨਾਂ ਵਿੱਚ ਗਏ ਹਾਂ ਜੋ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਬੈਠ ਕੇ ਵਾਹਿਗੁਰੂ ਦਾ ਨਾਮ ਜਪਦੇ ਨੇ, ਭਜਨ ਬੰਦਗੀ ਕਰਦੇ ਨੇ। ਉਹ ਕਹਿੰਦੇ ਨੇ ਕਿ ਜਿਸ ਰਾਜੇ ਨੇ ਆਪਣੇ ਤਨ ਮਨ ਨੂੰ ਸੰਭਾਲ ਕੇ ਅੰਮ੍ਰਿਤ ਵੇਲੇ ਉੱਠਣਾ ਸਿੱਖ ਲਿਆ, ਉਸ ਰਾਜ ਵਿੱਚ ਰੱਬ ਆਪ ਵਸਦਾ ਹੈ।
ਰਾਣੀ ਨੇ ਇਹ ਗੱਲ ਜਦੋਂ ਸੁਣੀ ਤਾਂ ਰਾਜੇ ਨੂੰ ਇਹ ਪਿਆਰ ਭਰੀ ਸਲਾਹ ਦਿੱਤੀ ਕਿ ਅਸੀਂ ਰਾਜ ਕਰ ਰਹੇ ਹਾਂ, ਪਰ ਅਸੀਂ ਰੱਬ ਨੂੰ ਭੁਲਾ ਦਿੱਤਾ ਹੈ। ਇਹ ਰਾਜ ਵੀ ਉਸ ਦੀ ਬਖਸ਼ਿਸ਼ ਹੈ। ਆਓ ਅਸੀਂ ਵੀ ਇੱਕ ਰਾਤ ਉਹਨਾਂ ਸਾਧੂ ਦੇ ਦਰਬਾਰ ਵਿੱਚ ਚੱਲਦੇ ਹਾਂ। ਰਾਤ ਦੇ ਅੰਤਲੇ ਪਹਿਰ ਸਾਧੂ ਦਾ ਦਰਬਾਰ ਲੱਗਿਆ ਸੀ। ਸੰਗਤ ਚੁੱਪਚਾਪ ਬੈਠੀ ਸੀ। ਸਾਧੂ ਨੇ ਆਖਿਆ, ਜਿਨ੍ਹਾਂ ਲੋਕਾਂ ਨੇ ਰੱਬ ਦੇ ਨਾਮ ਨੂੰ ਆਪਣਾ ਸਾਥੀ ਬਣਾਇਆ, ਉਹ ਰਾਜੇ ਬਣ ਜਾਂਦੇ ਨੇ। ਸਭ ਠੀਕ ਰਸਤੇ ਚੱਲ ਪੈਂਦੇ ਹਨ। ਉਹਨਾਂ ਦੇ ਜਿਹੜੇ ਰਸਤੇ ਨੇ, ਸਾਰੇ ਹੀ ਠੀਕ ਹੋ ਜਾਂਦੇ ਹਨ। ਸਾਧੂ ਜੀ ਨੇ ਆਖਿਆ ਕਿ ਅੰਮ੍ਰਿਤ ਵੇਲਾ ਉਹ ਵਕਤ ਹੈ ਜਦ ਪ੍ਰਭੂ ਦੇ ਦਰ ਤੇ ਵਜੂਦ ਦੀ ਦੁਆ ਸੁਣੀ ਜਾਂਦੀ ਹੈ। ਜਿਨ੍ਹਾਂ ਰਾਜਿਆਂ ਨੇ ਅੰਮ੍ਰਿਤ ਵੇਲੇ ਨਾਮ ਜਪਿਆ, ਉਹਨਾਂ ਦੇ ਰਾਜ ਵਿੱਚ ਖੁਸ਼ਹਾਲੀ ਆਈ, ਮਾੜੀਆਂ ਨਜ਼ਰਾਂ ਟੁੱਟ ਗਈਆਂ ਤੇ ਮੱਤ ਦੇ ਉੱਤੇ ਪਿਆ ਹੋਇਆ ਪਰਦਾ ਠੀਕ ਹੋ ਗਿਆ। ਉਹ ਰਾਜ ਘਰ ਗੁਰੂ ਦੇ ਘਰ ਵਰਗਾ ਬਣ ਜਾਂਦਾ ਹੈ। ਸਾਧੂ ਦੀਆਂ ਇਹ ਗੱਲਾਂ ਸੁਣ ਕੇ ਰਾਜੇ ਦੇ ਦਿਲ ਵਿੱਚ ਜਿਸ ਤਰ੍ਹਾਂ ਘਰ ਜਿਹੀਆਂ ਕਰ ਗਈਆਂ ਇਹ ਗੱਲਾਂ। ਰਾਜਾ ਅਗਲੇ ਦਿਨ ਅੰਮ੍ਰਿਤ ਵੇਲੇ ਉੱਠਿਆ, ਚੁੱਪਚਾਪ ਗੁਫਾ ਵਿੱਚ ਗਿਆ ਤੇ ਸਾਧੂ ਦੀ ਦੱਸੀ ਸਲੀਕੇ ਨਾਲ 5 ਮਿੰਟ ਪਹਿਲਾਂ ਮੂਲ ਮੰਤਰ ਦਾ ਜਾਪ ਕੀਤਾ ਤੇ ਫਿਰ 15 ਮਿੰਟ ਵਾਹਿਗੁਰੂ ਮੰਤਰ ਦਾ ਜਾਪ ਕੀਤਾ। ਪਹਿਲੇ ਦਿਨ ਤਾਂ ਉਸ ਨੂੰ ਬਹੁਤ ਜ਼ਿਆਦਾ ਆਲਸ ਸੀ, ਦੂਜੇ ਦਿਨ ਆਲਸ ਥੋੜ੍ਹਾ ਘੱਟ ਸੀ, ਤੀਜੇ ਦਿਨ ਆਲਸ ਉਸ ਤੋਂ ਵੀ ਘੱਟ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਸ ਨੂੰ ਹਫ਼ਤਾ ਲੰਘਿਆ, ਹਫ਼ਤੇ ਤੋਂ 15 ਦਿਨ ਲੰਘੇ। ਹੁਣ ਜਿਸ ਤਰ੍ਹਾਂ ਉਸ ਨੂੰ ਜਾਪਦਾ ਸੀ ਕਿ ਉਸ ਦੇ ਦਿਲ ਵਿੱਚ ਖੁਸ਼ੀ ਜਿਹੀ ਹੈ ਤੇ ਉਹਦੇ ਅੰਦਰਲਾ ਤਣਾਅ ਘੱਟ ਹੋ ਚੁੱਕਾ ਸੀ। ਇੱਕ ਦਿਨ ਰਾਜੇ ਨੇ ਕਚਹਿਰੀ ਵਿੱਚ ਆਖਿਆ, ਸਾਡਾ ਰਾਜ, ਸਾਡੀ ਪਰਜਾ, ਇਹ ਸਭ ਰੱਬ ਦੀ ਦੇਣ ਹਨ। ਅਸੀਂ ਹੁਣ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਾਂਗੇ ਤੇ ਹਫ਼ਤੇ ਵਿੱਚ ਇੱਕ ਵਾਰ ਸਾਧੂ ਦੀ ਸੰਗਤ ਜਾ ਕੇ ਸੱਚ ਦਾ ਸਾਥ ਲਵਾਂਗੇ। ਰਾਣੀ ਨੇ ਆਪਣੇ ਝੁਮਕੇ ਉਤਾਰ ਕੇ ਗੁਰਦੁਆਰੇ ਵਿੱਚ ਦਾਨ ਕੀਤੇ। ਸਾਧੂ ਨੇ ਆਖਿਆ, ਇਹ ਸੱਚੀ ਰਾਣੀ ਹੈ ਜਿਸ ਨੇ ਰਾਜੇ ਨੂੰ ਨਾਮ ਦੀ ਲੋੜ ਸਮਝਾਈ। ਕੁਝ ਮਹੀਨੇ ਬਾਅਦ ਉਹੀ ਪਰਜਾ ਜੋ ਰਾਤੀਂ ਡਰ ਦੇ ਵਿੱਚ ਰਿਹਾ ਕਰਦੀ ਸੀ, ਚੈਨ ਨਾਲ ਸੌਂਦੀ ਨਹੀਂ ਸੀ, ਕਿਉਂਕਿ ਉਹਨਾਂ ਦੇ ਰਾਜ ਦੇ ਵਿੱਚ ਸੋਕਾ ਚੱਲ ਰਿਹਾ ਸੀ ਪਿਛਲੇ ਕੁਝ ਸਾਲਾਂ ਤੋਂ। ਉੱਥੇ ਬਰਸਾਤ ਨਹੀਂ ਸੀ ਹੋਈ। ਜਦੋਂ ਉਹ ਵੀ ਗੁਰੂ ਦੇ ਲੜ ਲੱਗਣੇ ਸ਼ੁਰੂ ਹੋ ਗਏ, ਰਾਜੇ ਨੇ ਹੁਕਮ ਦੇ ਦਿੱਤਾ ਕਿ ਹਰ ਘਰ ਦੇ ਵਿੱਚੋਂ ਇੱਕ ਜੀਅ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਨੂੰ ਜ਼ਰੂਰ ਯਾਦ ਕਰੇਗਾ। ਤਾਂ ਜਦੋਂ ਹਰ ਘਰ ਚੋਂ ਪਰਜਾ ਦਾ ਇੱਕ ਜੀਅ ਵੀ ਉੱਠ ਕੇ ਪਰਮਾਤਮਾ ਨੂੰ ਨਾਮ ਯਾਦ ਕਰਨ ਲੱਗਾ, ਤਾਂ ਉਸ ਦੇ ਰਾਜ ਦੇ ਵਿੱਚ ਸੋਕਾ ਖਤਮ ਹੋ ਗਿਆ ਤੇ ਬਰਸਾਤ ਹੋਣੀ ਸ਼ੁਰੂ ਹੋ ਗਈ। ਜਿੱਥੇ ਰਾਜ ਦੇ ਕਿਲ੍ਹੇ ਵਿੱਚ ਠੰਡਾ ਪੱਥਰ ਬਣ ਚੁੱਕਾ ਸੀ, ਉੱਥੇ ਹੁਣ ਮਿੱਠੇ ਅੱਖਰਾਂ ਦੀ ਧੁਨੀ ਗੂੰਜ ਰਹੀ ਸੀ, ਵਾਹਿਗੁਰੂ ਵਾਹਿਗੁਰੂ। ਅਤੇ ਸਭ ਤੋਂ ਅੰਤ ਵਿੱਚ ਇੱਕ ਦਿਨ ਸਾਧੂ ਨੇ ਰਾਜੇ ਨੂੰ ਅਲਵਿਦਾ ਆਖੀ ਤੇ ਕਿਹਾ, ਤੂੰ ਹੁਣ ਰਾਜਾ ਨਹੀਂ, ਨਾਮ ਦਾ ਦਾਸ ਬਣ ਗਿਆ ਹੈ। ਇਹੀ ਤੇਰੇ ਰਾਜ ਦੀ ਸਭ ਤੋਂ ਵੱਡੀ ਜਿੱਤ ਹੈ।
ਹੁਣ ਰਾਜਾ ਅੰਦਰੋਂ ਵੀ ਬਹੁਤ ਜ਼ਿਆਦਾ ਖੁਸ਼ ਸੀ। ਹੁਣ ਉਸ ਦੇ ਅੰਦਰ ਦੀ ਖਾਲੀਪਣ ਖਤਮ ਹੋ ਚੁੱਕਾ ਸੀ, ਉਹ ਪਰਮਾਤਮਾ ਦੇ ਵਿੱਚ ਲੀਨ ਹੋ ਚੁੱਕਾ ਸੀ। ਹੁਣ ਉਸ ਦਾ ਇੱਕੋ ਇੱਕ ਨੇਮ ਬਣ ਚੁੱਕਾ ਸੀ ਕਿ ਉਹ ਆਪਣੀ ਪਰਜਾ ਨੂੰ ਵੀ ਗੁਰੂ ਦੇ ਨਾਲ ਜੋੜੇ। ਉਸਨੇ ਹੁਕਮ ਜਾਰੀ ਕਰ ਦਿੱਤਾ ਸੀ ਕਿ ਹਰ ਘਰ ਦਾ ਇੱਕ ਜੀ, ਘੱਟੋ ਘੱਟ ਇੱਕ ਜੀ, ਨਹੀਂ ਤਾਂ ਸਾਰੇ ਹੀ ਜਿੰਨੇ ਜੀ ਨੇ ਓਨੇ ਪਰਮਾਤਮਾ ਦੀ ਇਬਾਦਤ ਕਰਨ, ਪਰ ਜੇਕਰ ਕੋਈ ਜੀ ਨਹੀਂ ਕਰ ਸਕਦਾ ਤਾਂ ਘਰ ਦਾ ਘੱਟੋ ਘੱਟ ਇੱਕ ਜੀ ਪਰਮਾਤਮਾ ਦੀ ਅੰਮ੍ਰਿਤ ਵੇਲੇ ਇਬਾਦਤ ਜ਼ਰੂਰ ਕਰੇ। ਜੋ ਪਰਮਾਤਮਾ ਨੇ ਦਿੱਤਾ ਉਹਦਾ ਸ਼ੁਕਰਾਨਾ ਕਰੇ, ਵਾਹਿਗੁਰੂ ਵਾਹਿਗੁਰੂ ਕਰੇ। ਕੋਈ ਵੀ ਇਹ ਬਹਾਨਾ ਨਾ ਲਗਾਵੇ ਕਿ ਉਸ ਦਾ ਤਾਂ ਸਮਾਂ ਹੀ ਨਹੀਂ ਵਾਹਿਗੁਰੂ ਨਾਮ ਜਪਣ ਦਾ। ਜੇਕਰ ਤੁਸੀਂ ਆਪਣੇ ਮਨ ਨੂੰ ਹਾਵੀ ਹੋਣ ਦਿੱਤਾ ਆਪਣੇ ਆਪ ਤੇ, ਤਾਂ ਤੁਸੀਂ ਗੁਰੂ ਤੋਂ ਦੂਰ ਹੋ ਜਾਓਗੇ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੰਮ੍ਰਿਤ ਵੇਲਾ ਸਾਂਭੋ, ਅੰਮ੍ਰਿਤ ਵੇਲੇ ਗੁਰੂ ਦੀ ਬਾਣੀ ਨੂੰ ਪੜ੍ਹੋ। ਜੇਕਰ ਤੁਸੀਂ ਵੀ ਅੰਮ੍ਰਿਤ ਵੇਲਾ ਸਾਂਭ ਲਿਆ ਤਾਂ ਤੁਹਾਡੇ ਘਰ ਦੇ ਵਿੱਚ ਵੀ ਦੁੱਖਾਂ ਦਾ ਨਾਸ ਹੋ ਜਾਵੇਗਾ। ਜੇਕਰ ਤੁਹਾਨੂੰ ਜਾਪਦਾ ਹੈ ਕਿ ਕੋਈ ਨਜ਼ਰ ਲੱਗ ਚੁੱਕੀ ਹੈ, ਉਹ ਨਜ਼ਰ ਵੀ ਖਤਮ ਹੋ ਜਾਵੇਗੀ। ਕੋਈ ਟੂਣਾ ਟੋਟਕਾ, ਕੋਈ ਵੀ ਤੁਹਾਡੇ ਘਰ ਦੇ ਵਿੱਚ ਦੁੱਖ ਤਕਲੀਫ ਹੈ, ਆਪਸੀ ਪਿਆਰ ਦੀ ਘਾਟ ਹੈ ਜਾਂ ਕੋਈ ਨੌਕਰੀ ਕਾਰੋਬਾਰ ਦੀ ਘਾਟ ਹੈ ਤੁਹਾਡੇ ਘਰ ਦੇ ਵਿੱਚ, ਉਹ ਸਭ ਮੁਸੀਬਤਾਂ ਖਤਮ ਹੋ ਜਾਣਗੀਆਂ। ਇੱਕ ਵਾਰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਜੇਕਰ ਤੁਹਾਨੂੰ ਵੀਡੀਓ ਲੱਗੀ ਚੰਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖਿਓ। ਆਪਣੇ ਚੈਨਲ Samar SinghLm ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਰੂਹਾਨੀ ਤੇ ਅਧਿਆਤਮਿਕ ਵੀਡੀਓਜ਼ ਤੁਹਾਡੇ ਕੋਲ ਹਰ ਰੋਜ਼ ਲੈ ਕੇ ਆਈਏ ਤੇ ਤੁਹਾਨੂੰ ਇਹਨਾਂ ਵੀਡੀਓਜ਼ ਨੂੰ ਸੁਣ ਕੇ ਪਰਮਾਤਮਾ ਦੇ ਨਾਮ ਤੁਸੀਂ ਲੜ ਲੱਗ ਸਕੋ। ਸੋ ਜੇਕਰ ਮੇਰੇ ਤੋਂ ਕੋਈ ਵੀ ਗਲਤੀ ਹੋਈ ਤਾਂ ਆਪਣੀ ਨਿਮਾਣੀ ਭੈਣ ਜਾਂ ਧੀ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।